ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਜ਼ਿੰਦਗੀ ਜਿਉਣ ਦਾ ਅਧਿਕਾਰ ਹਰ ਇੱਕ ਦਾ ਅਧਿਕਾਰ ਹੈ, ਜਿਸ ਦਾ ਸਾਰਿਆਂ ਨੂੰ ਹੱਕ ਹੈ। ਇਹ ਅਧਿਕਾਰ ਜਨਮ ਤੋਂ ਲੈ ਕੇ ਮੌਤ ਤੱਕ ਹਰ ਬੰਦੇ ਦੀ ਜ਼ਿੰਦਗੀ ਦੀ ਰੱਖਿਆ ਕਰਦਾ ਹੈ ਤੇ ਸਾਨੂੰ ਸਾਰਿਆਂ ਦੇ ਨਾਲ ਇੱਕ ਵਰਗਾ ਹੀ ਵਿਵਹਾਰ ਕਰਨਾ ਚਾਹੀਦਾ ਹੈ, ਇੱਜ਼ਤ ਤੇ ਸਤਿਕਾਰ ਨਾਲ। ਕਿਸੇ ਦੀ ਵੀ ਜਾਨ ਲੈਣਾ ਸਾਡੇ ਅਧਿਕਾਰ ਵਿੱਚ ਨਹੀਂ ਹੈ ਤੇ ਇਹੀ ਦੱਸਦੀ ਹੈ ਸਾਡੀ ਅੱਜ ਦੀ ਕਹਾਣੀ। ਆਓ ਸ਼ੁਰੂ ਕਰਦੇ ਹਾਂ। ਹੱਦ ਹੋ ਗਈ ਮੰਮੀ ਜੀ, ਇਸ ਉਮਰ ਵਿੱਚ ਇਹ ਕਾਰਨਾਮਾ ਕਰਨਾ ਬਾਕੀ ਰਹਿ ਗਿਆ ਸੀ। ਸ਼ਰਮ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ ਰਹੀ। ਹੁਣ ਮੈਂ ਆਪਣਾ ਮੂੰਹ ਬਾਹਰ ਕਿਵੇਂ ਦਿਖਾਵਾਂਗਾ? ਸਾਡੇ ਰਿਸ਼ਤੇਦਾਰ ਕੀ ਕਹਿਣਗੇ ਤੇ ਮੇਰੇ ਆਫਿਸ ਦੇ ਦੋਸਤ ਕੀ ਸੋਚਣਗੇ? ਆਂਢ ਗੁਆਂਢ ਕੀ ਸੋਚੇਗਾ? ਇੱਕ ਮਿੰਟ ਵਿੱਚ ਸਾਡੀ ਇੱਜ਼ਤ ਮਿੱਟੀ ਵਿੱਚ ਮਿਲ ਜਾਏਗੀ। ਦਿਲ ਵਿੱਚ ਨਫ਼ਰਤ ਤੇ ਚਿਹਰੇ ਤੇ ਗੁੱਸਾ ਲੈ ਕੇ ਵਿਸ਼ਵ ਉੱਚੀ ਉੱਚੀ ਰੌਲਾ ਪਾ ਰਿਹਾ ਸੀ। ਆਖਰ ਮਾਜਰਾ ਕੀ ਹੈ? ਆਖਰ ਇਹੋ ਜਿਹਾ ਕੀ ਹੋ ਗਿਆ ਸੀ ਜੋ ਵਿਸ਼ਵ ਇੰਨਾ ਭੜਕ ਰਿਹਾ ਸੀ? ਦਰਅਸਲ ਮਨਜੀਤ ਕੌਰ ਤੇ ਬਲਕਾਰ ਸਿੰਘ ਜੋ ਵਿਸ਼ਵ ਦੇ ਮਾਤਾ-ਪਿਤਾ ਸੀ, ਉਹਨਾਂ ਦੇ ਇੱਕ ਹੋਰ ਬੱਚਾ ਇਸ ਦੁਨੀਆ ਵਿੱਚ ਆਉਣ ਵਾਲਾ ਸੀ ਤੇ ਇਸ ਗੱਲ ਦਾ ਪਤਾ ਲੱਗਦੇ ਹੀ ਵਿਸ਼ਵ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਤੇ ਉਸ ਦੇ ਮੂੰਹੋਂ ਜੋ ਆ ਰਿਹਾ ਸੀ ਨਿਕਲ ਰਿਹਾ ਸੀ, ਬਸ ਬੋਲੇ ਜਾ ਰਿਹਾ ਸੀ। ਵਿਸ਼ਵ ਤੇ ਸਰਬਜੀਤ ਦੇ ਵਿਆਹ ਨੂੰ ਅਜੇ ਦੋ ਮਹੀਨੇ ਹੀ ਹੋਏ ਸੀ। ਜਦੋਂ ਵਿਸ਼ਵ ਨੇ ਆਪਣੀ ਪਤਨੀ ਸਰਬਜੀਤ ਨੂੰ ਇਹ ਗੱਲ ਦੱਸੀ ਤਾਂ ਗੁੱਸੇ ਦੇ ਕਰਕੇ ਵਿਸ਼ਵ ਦਾ ਸਰੀਰ ਕੰਬ ਰਿਹਾ ਸੀ, ਪਰ ਸਰਬਜੀਤ ਦੀ ਸਮਝ ਵਿੱਚ ਇਹ ਨਹੀਂ ਆ ਰਿਹਾ ਸੀ ਕਿ ਇਸ ਤਰ੍ਹਾਂ ਵਿੱਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਹੈ। ਪਰ ਆਪਣੇ ਪਤੀ ਦੇ ਗੁੱਸੇ ਦੇ ਸਾਹਮਣੇ ਉਹ ਕੁਝ ਬੋਲ ਨਾ ਸਕੀ। ਸਰਬਜੀਤ ਚੁੱਪਚਾਪ ਵਿਸ਼ਵ ਦੀਆਂ ਗੱਲਾਂ ਸੁਣ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਸਵਾਲ ਵੀ ਚੱਲ ਰਿਹਾ ਸੀ ਕਿ ਇਹ ਸਭ ਨਾਲ ਸਮਾਜ ਵਿੱਚ ਉਹਨਾਂ ਦੀ ਇੱਜ਼ਤ ਕਿਉਂ ਖਤਮ ਹੋ ਜਾਏਗੀ। ਸਰਬਜੀਤ ਦਾ ਪਤੀ ਵਿਸ਼ਵ ਅਜੇ ਸਿਰਫ ਚੌਵੀ ਸਾਲ ਦਾ ਸੀ। ਵਿਸ਼ਵ ਤੋਂ ਛੋਟੀ ਸੀ ਸਰਬਜੀਤ ਦੀ ਨਨਾਣ ਨਵਨੀਤ। ਸਰਬਜੀਤ ਦੇ ਸੱਸ ਤੇ ਸਹੁਰੇ ਦਾ ਵਿਆਹ ਬਹੁਤ ਹੀ ਛੋਟੀ ਉਮਰ ਵਿੱਚ ਹੋ ਗਿਆ ਸੀ ਤੇ ਉਸ ਦੀ ਸੱਸ ਦੀ ਉਮਰ ਵੀ ਜ਼ਿਆਦਾ ਨਹੀਂ ਸੀ। ਸਰਬਜੀਤ ਹੁਣ ਤੱਕ ਇਹ ਸਮਝਣ ਵਿੱਚ ਅਸਮਰੱਥ ਸੀ ਕਿ ਉਸ ਦਾ ਘਰ ਵਾਲਾ ਕਿਸ ਗੱਲ ਨੂੰ ਲੈ ਕੇ ਇੰਨਾ ਨਾਰਾਜ਼ ਹੈ। ਆਪਣੀ ਸੱਸ ਦੇ ਨਾਲ ਉਸ ਨੂੰ ਬਹੁਤ ਜ਼ਿਆਦਾ ਲਗਾਵ ਸੀ। ਉਹ ਉਸ ਨੂੰ ਪੁੱਛਣਾ ਚਾਹੁੰਦੀ ਸੀ ਕਿ ਉਸ ਦਾ ਕੀ ਖਾਣ ਨੂੰ ਦਿਲ ਕਰ ਰਿਹਾ ਹੈ, ਕਿਉਂਕਿ ਜਦੋਂ ਤੋਂ ਉਹ ਇਸ ਘਰ ਵਿੱਚ ਵਿਆਹ ਕੇ ਆਈ ਸੀ, ਉਸ ਦੀ ਸੱਸ ਨੇ ਉਸ ਨੂੰ ਬਿਲਕੁਲ ਆਪਣੀ ਧੀ ਦੀ ਤਰ੍ਹਾਂ ਰੱਖਿਆ ਸੀ। ਉਸ ਦੀ ਪਸੰਦ ਤੇ ਨਾਪਸੰਦ ਦਾ ਪੂਰਾ ਖਿਆਲ ਰੱਖਦੀ ਸੀ। ਸਰਬਜੀਤ ਵੀ ਆਪਣੀ ਸੱਸ ਨੂੰ ਬਹੁਤ ਪਸੰਦ ਕਰਦੀ ਸੀ, ਪਰ ਅੱਜ ਆਪਣੇ ਪਤੀ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣਨਾ ਉਸ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਸ਼ਾਮ ਨੂੰ ਸਰਬਜੀਤ ਦੇ ਸਹੁਰੇ ਬਲਕਾਰ ਸਿੰਘ ਨੇ ਜਦੋਂ ਉਹਨਾਂ ਸਾਰਿਆਂ ਨੂੰ ਇਸ ਗੱਲ ਬਾਰੇ ਕਰਨ ਦੇ ਲਈ ਹਾਲ ਵਿੱਚ ਬੁਲਾਇਆ ਤਾਂ ਕੋਈ ਵੀ ਉਹਨਾਂ ਦੀ ਗੱਲ ਸੁਣਨ ਦੇ ਲਈ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਇਆ। ਬਲਕਾਰ ਸਿੰਘ ਜੀ ਸਰਕਾਰੀ ਸਕੂਲ ਵਿੱਚ ਪ੍ਰਿੰਸੀਪਲ ਦੇ ਅਹੁਦੇ ਤੇ ਮੌਜੂਦ ਸੀ।
ਪਹਿਲਾਂ ਅਕਸਰ ਹੀ ਇਸ ਤਰ੍ਹਾਂ ਹੁੰਦਾ ਸੀ ਕਿ ਬਲਕਾਰ ਸਿੰਘ ਜਦੋਂ ਵੀ ਆਪਣੇ ਬੱਚਿਆਂ ਨੂੰ ਕਿਸੇ ਵੀ ਗੱਲ ਲਈ ਬੁਲਾਉਂਦੇ ਤਾਂ ਸਾਰੇ ਉਹਨਾਂ ਦੇ ਡਰ ਦੇ ਕਰਕੇ ਜਲਦਬਾਜ਼ੀ ਵਿੱਚ ਉਸੇ ਵੇਲੇ ਉਹਨਾਂ ਦੇ ਕੋਲ ਆ ਜਾਂਦੇ ਸੀ, ਕਿਉਂਕਿ ਬਲਕਾਰ ਸਿੰਘ ਜੀ ਥੋੜ੍ਹਾ ਗੁੱਸੇ ਵਾਲੇ ਸੀ ਤੇ ਡਾਂਟ ਕੇ ਗੱਲ ਕਰਦੇ ਸੀ। ਹਾਲਾਂਕਿ ਉਹ ਦਿਲ ਦੇ ਬਹੁਤ ਨਰਮ ਵੀ ਸੀ। ਉਹ ਇੱਕ ਬਹੁਤ ਪ੍ਰਭਾਵਸ਼ਾਲੀ ਸੁਭਾਅ ਵਾਲੇ ਵਿਅਕਤੀ ਸੀ। ਸਰਬਜੀਤ ਦੇ ਆਉਣ ਦੇ ਬਾਅਦ ਉਹਨਾਂ ਦਾ ਉਸਦੇ ਨਾਲ ਇੰਨਾ ਲਗਾਵ ਹੋ ਗਿਆ ਸੀ ਕਿ ਹੁਣ ਤਾਂ ਉਹਨਾਂ ਨੂੰ ਸਵੇਰ ਦੀ ਚਾਹ ਵੀ ਉਸਦੇ ਬਿਨਾਂ ਚੰਗੀ ਨਹੀਂ ਲੱਗਦੀ ਸੀ। ਉਸ ਨੂੰ ਹਮੇਸ਼ਾ ਬੇਟੀ ਕਹਿ ਕੇ ਬੁਲਾਉਂਦੇ ਸੀ। ਅੱਜ ਜਦੋਂ ਬਲਕਾਰ ਸਿੰਘ ਦੇ ਬੁਲਾਉਣ ਤੇ ਵਿਸ਼ਵ ਤੇ ਨਵਨੀਤ ਦੋਨਾਂ ਵਿੱਚੋਂ ਕੋਈ ਨਹੀਂ ਆਇਆ ਤਾਂ ਸਰਬਜੀਤ ਖੁਦ ਨੂੰ ਹੀ ਦੋਸ਼ੀ ਮਹਿਸੂਸ ਕਰ ਰਹੀ ਸੀ ਕਿ ਪਿਤਾ ਤੇ ਮਾਂ ਗੱਲ ਕਰਨ ਲਈ ਬੈਠੇ ਨੇ, ਪਰ ਉਹਨਾਂ ਦੇ ਬੱਚੇ ਇੰਨੀ ਵਾਰ ਬੁਲਾਉਣ ਦੇ ਬਾਵਜੂਦ ਵੀ ਉਹਨਾਂ ਦੀ ਗੱਲ ਤੱਕ ਸੁਣਨ ਨਹੀਂ ਆ ਰਹੇ। ਆਮ ਦਿਨਾਂ ਵਿੱਚ ਤਾਂ ਸਰਬਜੀਤ ਆਪਣੀ ਸੱਸ ਤੇ ਨਵਨੀਤ ਨਨਾਣ ਦੇ ਨਾਲ ਮਿਲ ਕੇ ਨਾਸ਼ਤਾ ਬਣਾਇਆ ਕਰਦੀ ਸੀ ਤੇ ਵਿਸ਼ਵ ਦੇ ਆਫਿਸ ਤੋਂ ਵਾਪਸ ਆਉਣ ਦੇ ਬਾਅਦ ਸਾਰੇ ਜਾਣੇ ਇਕੱਠੇ ਹਾਲ ਵਿੱਚ ਬੈਠ ਕੇ ਡਾਈਨਿੰਗ ਟੇਬਲ ਤੇ ਖਾਣਾ ਖਾਂਦੇ ਸੀ ਤੇ ਸਾਰੇ ਸਾਰੇ ਦਿਨ ਦੀ ਹੋਣ ਵਾਲੀਆਂ ਸਾਰੀਆਂ ਗੱਲਾਂ ਕਰਦੇ ਸੀ। ਪਰ ਅੱਜ ਸਭ ਕੁਝ ਬੇਕਾਬੂ ਸੀ। ਹਾਲਾਤਾਂ ਨੂੰ ਸੰਭਾਲਣ ਦੇ ਚੱਕਰ ਵਿੱਚ ਜਦੋਂ ਸਰਬਜੀਤ ਆਪਣੇ ਪਤੀ ਦੇ ਕੋਲ ਗਈ ਤੇ ਕਹਿਣ ਲੱਗੀ, ਸੁਣੋ, ਪਾਪਾ ਜੀ ਨੇ ਤੁਹਾਨੂੰ ਬੁਲਾਇਆ ਸੀ, ਕੀ ਤੁਸੀਂ ਭੁੱਲ ਗਏ ਹੋ? ਸਰਬਜੀਤ ਦੀ ਗੱਲ ਸੁਣ ਕੇ ਵਿਸ਼ਵ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ ਤੇ ਉਹ ਗੁੱਸੇ ਨਾਲ ਕਹਿੰਦਾ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਤੇ ਤੂੰ ਮੇਰੀ ਪਤਨੀ ਹੈ, ਜੋ ਮੈਂ ਕਹਾਂਗਾ ਤੂੰ ਉਹੀ ਕਰੇਂਗੀ, ਤੈਨੂੰ ਆਪਣਾ ਜ਼ਿਆਦਾ ਦਿਮਾਗ ਚਲਾਉਣ ਦੀ ਜ਼ਰੂਰਤ ਨਹੀਂ ਹੈ। ਸਰਬਜੀਤ ਹੈਰਾਨ ਸੀ ਕਿ ਜੇ ਉਹ ਵਿਸ਼ਵ ਦੀ ਪਤਨੀ ਹੈ ਤਾਂ ਕੀ ਉਹ ਆਖਰ ਸਹੁਰੇ ਦੇ ਵੱਲੋਂ ਕਿਉਂ ਨਹੀਂ ਬੋਲ ਸਕਦੀ, ਪਰ ਨਵੀਂ-ਨਵੀਂ ਵਿਆਹੀ ਸੀ, ਇਸ ਲਈ ਚੁੱਪਚਾਪ ਬੈਠ ਗਈ। ਤਾਂ ਦਰਵਾਜ਼ਾ ਖੜਕਿਆ ਤੇ ਸਰਬਜੀਤ ਦੇ ਸਹੁਰੇ ਬਲਕਾਰ ਸਿੰਘ ਦੀ ਆਵਾਜ਼ ਆਈ, ਬੇਟਾ ਵਿਸ਼ਵ। ਪਰ ਵਿਸ਼ਵ ਨੇ ਬਲਕਾਰ ਸਿੰਘ ਦੀ ਆਵਾਜ਼ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਫੋਨ ਵਿੱਚ ਬਿਜੀ ਬੈਠਾ ਰਿਹਾ। ਸਰਬਜੀਤ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਨੂੰ ਅੰਦਰ ਆਉਣ ਨੂੰ ਕਿਹਾ ਤਾਂ ਬਲਕਾਰ ਸਿੰਘ ਜੀ ਕਹਿੰਦੇ, ਨਹੀਂ ਬੇਟੀ, ਅਜੇ ਨਹੀਂ, ਮੈਂ ਤੇ ਤੇਰੀ ਮਾਂ ਤੁਹਾਡੇ ਨਾਲ ਕੁਝ ਗੱਲਾਂ ਕਰਨਾ ਚਾਹੁੰਦੇ ਹਾਂ, ਹਾਲ ਵਿੱਚ ਆ ਜਾਓ। ਇਸ ਤਰ੍ਹਾਂ ਕਹਿ ਕੇ ਉਹ ਚਲੇ ਗਏ। ਨਵਨੀਤ ਨੂੰ ਛੱਡ ਕੇ ਵਿਸ਼ਵ ਤੇ ਸਰਬਜੀਤ ਹਾਲ ਵਿੱਚ ਚਲੇ ਗਏ। ਸਰਬਜੀਤ ਨੇ ਉਸ ਨੂੰ ਵੀ ਕਈ ਵਾਰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਤੇ ਸਿਰਫ ਇੰਨਾ ਹੀ ਕਿਹਾ ਕਿ ਭਾਬੀ ਪਲੀਜ਼ ਮੈਨੂੰ ਪਰੇਸ਼ਾਨ ਨਾ ਕਰੋ, ਮੈਂ ਇਕੱਲਾ ਰਹਿਣਾ ਚਾਹੁੰਦੀ ਹਾਂ। ਹਾਲ ਵਿੱਚ ਬਲਕਾਰ ਸਿੰਘ ਆਪਣੀ ਪਤਨੀ ਦੇ ਨਾਲ ਸਿਰ ਹੇਠਾਂ ਕਰਕੇ ਬੈਠੇ ਹੋਏ ਸੀ। ਸਾਹਮਣੇ ਵਿਸ਼ਵ ਬੈਠਾ ਹੋਇਆ ਸੀ ਤੇ ਸਰਬਜੀਤ ਵੀ ਉਸਦੇ ਕੋਲ ਜਾ ਕੇ ਖੜ੍ਹੀ ਹੋ ਗਈ। ਸੱਸ ਦਾ ਚਿਹਰਾ ਦੇਖਿਆ ਤਾਂ ਉਸਨੂੰ ਬਹੁਤ ਦੁੱਖ ਹੋਇਆ। ਇੱਕ ਹੀ ਦਿਨ ਵਿੱਚ ਉਹਨਾਂ ਦਾ ਸੁੰਦਰ ਚਿਹਰਾ ਕਿਵੇਂ ਮੁਰਝਾ ਗਿਆ ਸੀ। ਅੱਖਾਂ ਦੇ ਹੇਠਾਂ ਕਾਲੇ ਘੇਰੇ ਪੈ ਗਏ ਸੀ। ਸ਼ਾਇਦ ਬਹੁਤ ਰੋਈ ਹੋਏਗੀ। ਅੱਜ ਉਹ ਸਾਰਾ ਦਿਨ ਕਮਰੇ ਚੋਂ ਬਾਹਰ ਨਹੀਂ ਨਿਕਲੀ ਸੀ। ਉਸ ਦੀ ਹਾਲਤ ਦੇਖ ਕੇ ਸਰਬਜੀਤ ਨੂੰ ਵੀ ਰੋਣਾ ਆ ਰਿਹਾ ਸੀ, ਪਰ ਵਿਸ਼ਵ ਨੇ ਸਖਤ ਸ਼ਬਦਾਂ ਵਿੱਚ ਕਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਨੂੰ? ਜਲਦੀ ਦੱਸੋ, ਮੈਨੂੰ ਬਹੁਤ ਕੰਮ ਨੇ।
ਵਿਸ਼ਵ ਨੇ ਕਦੇ ਅੱਜ ਤੱਕ ਆਪਣੇ ਪਿਓ ਨਾਲ ਇਸ ਲਹਿਜ਼ੇ ਵਿੱਚ ਗੱਲ ਨਹੀਂ ਕੀਤੀ ਸੀ। ਬਲਕਾਰ ਸਿੰਘ ਨੇ ਖੁਦ ਨੂੰ ਸੰਭਾਲਦੇ ਹੋਏ ਹੌਲੀ ਜਿਹੇ ਕਿਹਾ, ਤੁਸੀਂ ਤਾਂ ਸਭ ਕੁਝ ਜਾਣਦੇ ਹੀ ਹੋ ਬੇਟਾ। ਵਿਸ਼ਵ ਗੁੱਸੇ ਨਾਲ ਬੋਲਿਆ, ਜੀ ਹਾਂ, ਜਾਣਦੇ ਹਾਂ ਪਾਪਾ। ਤਾਂ ਬਲਕਾਰ ਸਿੰਘ ਜੀ ਬਹੁਤ ਹੌਲੀ ਜਿਹੇ ਸ਼ਬਦਾਂ ਵਿੱਚ ਕਹਿੰਦੇ, ਤਾਂ ਬੇਟਾ ਹੁਣ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵਿਸ਼ਵ ਕਹਿੰਦਾ, ਅਸੀਂ ਤੁਹਾਨੂੰ ਕੀ ਕਹਿ ਸਕਦੇ ਹਾਂ ਪਿਤਾ ਜੀ, ਤੁਸੀਂ ਕੁਝ ਕਹਿਣ ਲਾਇਕ ਸਾਨੂੰ ਛੱਡਿਆ ਹੀ ਕਿੱਥੇ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਹੁਣ ਅਸੀਂ ਲੋਕਾਂ ਦੇ ਸਾਹਮਣੇ ਕਿਸ ਮੂੰਹ ਨਾਲ ਬਾਹਰ ਜਾਵਾਂਗੇ। ਤੁਸੀਂ ਤਾਂ ਸਾਨੂੰ ਕਿਤੇ ਬਾਹਰ ਜਾਣ ਲਾਇਕ ਵੀ ਨਹੀਂ ਛੱਡਿਆ। ਆਪਣੇ ਪਤੀ ਦੀ ਗੱਲ ਸੁਣ ਕੇ ਸਰਬਜੀਤ ਕਦੇ ਉਸ ਦੇ ਵੱਲ ਦੇਖਦੀ ਤੇ ਕਦੇ ਆਪਣੇ ਸੱਸ ਤੇ ਸਹੁਰੇ ਦੇ ਵੱਲ ਦੇਖਦੀ। ਮੰਨੋ ਉਸ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਤਾਂ ਬਲਕਾਰ ਸਿੰਘ ਜੀ ਬੋਲੇ, ਕੀ ਸਾਡੇ ਕਰਕੇ ਤੁਹਾਨੂੰ ਘਰੋਂ ਬਾਹਰ ਨਿਕਲਣ ਵਿੱਚ ਸ਼ਰਮ ਆ ਰਹੀ ਹੈ? ਤਾਂ ਵਿਸ਼ਵ ਨੇ ਉੱਚੀ ਆਵਾਜ਼ ਵਿੱਚ ਕਹਿਣਾ ਸ਼ੁਰੂ ਕੀਤਾ, ਕਹਿੰਦਾ, ਹੋਰ ਨਹੀਂ ਤਾਂ ਕੀ, ਮੇਰੇ ਆਪਣੇ ਦੋਸਤ ਨੇ, ਨਵਨੀਤ ਦੀਆਂ ਸਹੇਲੀਆਂ ਨੇ ਤੇ ਸਰਬਜੀਤ ਦੇ ਪੇਕੇ ਨੇ, ਉਹ ਸਭ ਕੀ ਕਹਿਣਗੇ? ਸੋਚ ਕੇ ਵੀ ਸ਼ਰਮ ਦੇ ਨਾਲ ਮੇਰਾ ਸਿਰ ਹੇਠਾਂ ਹੋ ਜਾਂਦਾ ਹੈ। ਪੁੱਤ ਨੂੰ ਇਸ ਤਰ੍ਹਾਂ ਗੱਲ ਕਰਦੇ ਦੇਖ ਮਨਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਸਰਬਜੀਤ ਨੇ ਝੱਟ ਨਾਲ ਉਹਨਾਂ ਨੂੰ ਆਪਣੇ ਗਲੇ ਲਗਾ ਲਿਆ ਤੇ ਉਸ ਨੂੰ ਬਹੁਤ ਤਕਲੀਫ ਹੋ ਰਹੀ ਸੀ। ਪਰ ਵਿਸ਼ਵ ਬੋਲਦਾ ਗਿਆ, ਇਹ ਸਭ ਕਾਰਨਾਮਾ ਕਰਨ ਦੇ ਬਾਅਦ ਹੁਣ ਤੁਸੀਂ ਹਾਲ ਵਿੱਚ ਸਾਨੂੰ ਬੁਲਾ ਕੇ ਸਭਾ ਬਿਠਾ ਰਹੇ ਹੋ। ਪਰ ਪਿਤਾ ਜੀ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਹੁਣ ਮੇਰਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹੁਣ ਮੈਂ ਸਿਰਫ ਆਪਣੇ ਤਰੀਕੇ ਨਾਲ ਜਾਊਂਗਾ ਤੇ ਤੁਸੀਂ ਆਪਣੇ ਤਰੀਕੇ ਨਾਲ। ਤੇ ਪਾਪਾ, ਨਵਨੀਤ ਕੀ ਕਰੇਗੀ ਉਹ ਖੁਦ ਹੀ ਜਾਣੇ। ਬਲਕਾਰ ਸਿੰਘ ਦੀਆਂ ਅੱਖਾਂ ਕ੍ਰੋਧ ਨਾਲ ਲਾਲ ਹੋ ਗਈਆਂ ਤੇ ਉਧਰ ਮਨਜੀਤ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਤਾਂ ਬਲਕਾਰ ਸਿੰਘ ਜੀ ਕਹਿੰਦੇ, ਮਤਲਬ ਇਹ ਕਿ ਤੁਸੀਂ ਘਰ ਦੀ ਰਸੋਈ ਵੰਡਣਾ ਚਾਹੁੰਦੇ ਹੋ? ਵਿਸ਼ਵ ਸੋਫੇ ਤੋਂ ਉੱਠ ਕੇ ਖੜਾ ਹੋ ਗਿਆ ਤੇ ਕਹਿੰਦਾ, ਮੈਨੂੰ ਇਹਨਾਂ ਔਰਤਾਂ ਵਾਲੀਆਂ ਗੱਲਾਂ ਨਾਲ ਕੋਈ ਦਿਲਚਸਪੀ ਨਹੀਂ ਹੈ, ਪਰ ਮੈਂ ਤੁਹਾਡੇ ਨਾਲ ਹੁਣ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ, ਨਾ ਹੀ ਤੁਹਾਡੇ ਨਾਲ ਰਹਿਣਾ ਚਾਹੁੰਦਾ ਹਾਂ ਇਸ ਘਰ ਵਿੱਚ। ਤਾਂ ਬਲਕਾਰ ਸਿੰਘ ਜੀ ਆਪਣੇ ਹੰਝੂ ਪੂੰਝਦੇ ਹੋਏ ਕਹਿੰਦੇ, ਤਾਂ ਠੀਕ ਹੈ, ਜੇ ਤੂੰ ਸਾਡੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਮੈਂ ਤੇਰੀ ਮਾਂ ਤੇ ਮੈਂ ਆਪਣੇ ਪਿੰਡ ਵਾਲੇ ਘਰ ਵਿੱਚ ਚਲੇ ਜਾਂਦੇ ਹਾਂ। ਇੰਨਾ ਅਹਿਸਾਨ ਕਰਨ ਦੀ ਜ਼ਰੂਰਤ ਨਹੀਂ ਹੈ, ਪਹਿਲਾਂ ਹੀ ਤੁਸੀਂ ਬਹੁਤ ਵੱਡਾ ਅਹਿਸਾਨ ਕਰ ਦਿੱਤਾ ਹੈ। ਇਹ ਕਹਿ ਕੇ ਵਿਸ਼ਵ ਆਪਣੇ ਕਮਰੇ ਵਿੱਚ ਵਾਪਸ ਚਲਾ ਗਿਆ। ਇਧਰ ਹਾਲ ਵਿੱਚ ਬੈਠੇ ਦੋਨੇ ਮਾਤਾ-ਪਿਤਾ ਆਪਣੇ ਬੱਚਿਆਂ ਦਾ ਵਿਹਾਰ ਦੇਖਦੇ ਹੋਏ ਬਹੁਤ ਦੁਖੀ ਹੋ ਰਹੇ ਸੀ। ਇਸ ਦੇ ਬਾਅਦ ਕਈ ਦਿਨ ਬੀਤ ਗਏ, ਪਰ ਘਰ ਵਿੱਚ ਹੁਣ ਪਹਿਲਾਂ ਵਰਗੀ ਰੌਣਕ ਨਹੀਂ ਸੀ। ਵਿਸ਼ਵ ਤੇ ਨਵਨੀਤ ਦੋਨੇ ਭੈਣ ਭਰਾ ਆਪਣੇ ਮਾਂ-ਪਿਓ ਨਾਲ ਗੱਲ ਹੀ ਨਹੀਂ ਕਰਦੇ ਸੀ, ਸਿਰਫ ਆਪਣੇ ਆਪਣੇ ਕਮਰੇ ਵਿੱਚ ਹੀ ਸੀਮਤ ਰਹਿੰਦੇ।
ਜਦੋਂ ਕਿਸੇ ਦੇ ਕੰਮ ਕਰਕੇ ਉਹਨਾਂ ਦਾ ਸਾਹਮਣਾ ਹੋ ਵੀ ਜਾਂਦਾ ਤਾਂ ਉਹ ਆਪਣੇ ਮੰਮੀ ਪਾਪਾ ਨੂੰ ਗੁੱਸੇ ਤੇ ਨਫ਼ਰਤ ਭਰੀਆਂ ਨਿਗਾਹਾਂ ਨਾਲ ਹੀ ਦੇਖਦੇ ਸੀ। ਇਹੋ ਜਿਹੀ ਹਾਲਤ ਵਿੱਚ ਜੇ ਕੋਈ ਉਹਨਾਂ ਦੀ ਹਾਲਤ ਨੂੰ ਸਮਝ ਪਾ ਰਿਹਾ ਸੀ ਤਾਂ ਉਹ ਸਿਰਫ ਉਹਨਾਂ ਦੀ ਬਹੂ ਸਰਬਜੀਤ ਹੀ ਸੀ, ਜੋ ਉਹਨਾਂ ਦਾ ਖਿਆਲ ਰੱਖਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਉਹਨਾਂ ਦਾ ਹਾਲ ਚਾਲ ਪੁੱਛਦੀ ਤੇ ਉਹਨਾਂ ਦਾ ਦੁੱਖ ਸੁੱਖ ਵੰਡਦੀ ਤੇ ਆਪਣੀ ਸੱਸ ਦੇ ਵਾਲਾਂ ਵਿੱਚ ਤੇਲ ਲਗਾ ਦਿੰਦੀ। ਪਰ ਸਰਬਜੀਤ ਨੇ ਮਹਿਸੂਸ ਕੀਤਾ ਕਿ ਉਸ ਦੀ ਸੱਸ ਹੁਣ ਪਹਿਲਾਂ ਵਰਗੀ ਚੁਸਤ ਨਹੀਂ ਰਹੀ। ਸਰਬਜੀਤ ਤੇ ਬਲਕਾਰ ਸਿੰਘ ਉਹਨਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਸੀ, ਪਰ ਜ਼ਿਆਦਾ ਸਫਲ ਨਾ ਹੋ ਪਾਉਂਦੇ। ਵਿਸ਼ਵ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ ਕਿ ਸਰਬਜੀਤ ਉਸ ਦੇ ਮੰਮੀ ਤੇ ਪਾਪਾ ਦੇ ਲਈ ਕੁਝ ਕਰੇ। ਇਸ ਲਈ ਉਸ ਦੇ ਹੁੰਦੇ ਹੋਏ ਉਹ ਚਾਹ ਕੇ ਵੀ ਉਹਨਾਂ ਦੇ ਕੋਲ ਨਹੀਂ ਜਾ ਸਕਦੀ ਸੀ। ਸਮਾਂ ਬੀਤਦੇ ਬੀਤਦੇ ਸੱਤ ਮਹੀਨੇ ਹੋ ਚੁੱਕੇ ਸੀ। ਇੱਕ ਦਿਨ ਅਚਾਨਕ ਮਨਜੀਤ ਕੌਰ ਦੀ ਤਬੀਅਤ ਵਿਗੜਨ ਲੱਗੀ। ਪੈਰਾਂ ਵਿੱਚ ਸੋਜ ਹੋਣ ਲੱਗੀ, ਕੁਝ ਖਾ ਵੀ ਨਹੀਂ ਪਾ ਰਹੀ ਸੀ। ਉਲਟੀਆਂ ਹੋਣ ਦੇ ਕਰਕੇ ਸਰੀਰ ਇੰਨਾ ਕਮਜ਼ੋਰ ਹੋ ਗਿਆ ਸੀ ਕਿ ਤੁਰਿਆ ਫਿਰਿਆ ਵੀ ਨਹੀਂ ਜਾ ਸਕਦਾ ਸੀ। ਬਲਕਾਰ ਸਿੰਘ ਨੂੰ ਆਪਣੀ ਪਤਨੀ ਦੀ ਬਹੁਤ ਚਿੰਤਾ ਹੋ ਰਹੀ ਸੀ। ਇਸ ਲਈ ਬਿਨਾਂ ਥੱਕੇ ਉਹ ਉਹਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਕਦੇ ਤਾਂ ਆਪਣੀ ਪਤਨੀ ਦੇ ਪੈਰ ਘੁੱਟਦੇ ਤੇ ਕਦੇ ਉਹਨਾਂ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦੇ। ਉਲਟੀ ਵੀ ਆ ਜਾਂਦੀ ਤਾਂ ਸਾਫ਼ ਕਰ ਦਿੰਦੇ। ਉਹਨਾਂ ਦਾ ਆਪਣੀ ਪਤਨੀ ਦੇ ਪ੍ਰਤੀ ਪਿਆਰ ਦੇਖ ਕੇ ਸਰਬਜੀਤ ਹੈਰਾਨ ਰਹਿ ਜਾਂਦੀ। ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਵਿਸ਼ਵ ਦੇ ਤੇ ਉਸ ਦੀ ਭੈਣ ਨਵਨੀਤ ਦਾ ਦਿਲ ਬਿਲਕੁਲ ਨਾ ਪਸੀਜਦਾ। ਇੱਕ ਦਿਨ ਸਰਬਜੀਤ ਦੇ ਕੋਲ ਉਸ ਦੀ ਮਾਂ ਦਾ ਫੋਨ ਆਇਆ ਤੇ ਉਹ ਕਹਿੰਦੀ, ਕੁਝ ਦਿਨਾਂ ਦੇ ਲਈ ਤੂੰ ਜਵਾਈ ਦੇ ਨਾਲ ਸਾਡੇ ਕੋਲ ਰਹਿਣ ਆ ਜਾ। ਸਰਬਜੀਤ ਨੇ ਬੜੀ ਹੈਰਾਨੀ ਨਾਲ ਕਿਹਾ, ਇਹ ਕੀ ਕਹਿ ਰਹੀ ਹੈ ਮੰਮੀ? ਆਪਣੀ ਸੱਸ ਨੂੰ ਇਹੋ ਜਿਹੀ ਹਾਲਤ ਵਿੱਚ ਛੱਡ ਕੇ ਮੈਂ ਕਿਵੇਂ ਆ ਸਕਦੀ ਹਾਂ? ਤਾਂ ਉਸ ਦੀ ਮਾਂ ਕਹਿੰਦੀ, ਸਰਬਜੀਤ, ਤੇਰਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਹੁਣ ਤੂੰ ਆਪਣੀ ਸੱਸ ਦੀ ਸੇਵਾ ਕਰੇਂਗੀ ਤੇ ਉਸ ਦੇ ਬਾਅਦ ਉਸ ਦਾ ਬੱਚਾ ਵੀ ਪਾਲੇਂਗੀ। ਤੇਰਾ ਆਪਣਾ ਵੀ ਤਾਂ ਪਰਿਵਾਰ ਹੈ, ਉਸ ਦੇ ਬਾਰੇ ਵੀ ਤਾਂ ਕੁਝ ਸੋਚ। ਸਰਬਜੀਤ ਕਹਿੰਦੀ, ਪਰ ਮੰਮੀ, ਤੂੰ ਹੀ ਤਾਂ ਹਮੇਸ਼ਾ ਮੈਨੂੰ ਸਿਖਾਇਆ ਹੈ ਕਿ ਮੇਰਾ ਸਹੁਰਾ ਪਰਿਵਾਰ ਵੀ ਹੁਣ ਮੇਰਾ ਪਰਿਵਾਰ ਹੈ, ਤਾਂ ਫਿਰ ਅੱਜ ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰ ਰਹੀ ਹੈ? ਮੈਨੂੰ ਸਿਰਫ ਇੰਨਾ ਪਤਾ ਹੈ ਕਿ ਅੱਜ ਮੇਰੀ ਸੱਸ ਨੂੰ ਮੇਰੀ ਜ਼ਰੂਰਤ ਹੈ ਤੇ ਮੈਂ ਉਹਨਾਂ ਦੇ ਨਾਲ ਖੜ੍ਹੀ ਰਹਾਂਗੀ। ਇੰਨਾ ਕਹਿ ਕੇ ਸਰਬਜੀਤ ਨੇ ਆਪਣੀ ਮਾਂ ਦੀ ਕੋਈ ਹੋਰ ਗੱਲ ਸੁਣੇ ਬਿਨਾਂ ਹੀ ਫੋਨ ਕੱਟ ਦਿੱਤਾ। ਅਕਸਰ ਆਂਢ ਗੁਆਂਢ ਉਹਨਾਂ ਦਾ ਹਾਸਾ ਮਜ਼ਾਕ ਬਣਾਇਆ ਕਰਦੇ ਸੀ। ਇੱਕ ਦਿਨ ਗੁਆਂਢ ਰਹਿਣ ਵਾਲੀ ਆਂਟੀ ਨੇ ਸਰਬਜੀਤ ਨੂੰ ਦੇਖਦੇ ਹੋਏ ਕਿਹਾ, ਇੱਕ ਗੱਲ ਤਾਂ ਦੱਸ ਸਰਬਜੀਤ, ਕੀ ਤੇਰੀ ਸੱਸ ਦੇ ਪੈਰ ਭਾਰੀ ਨੇ? ਤਾਂ ਸਰਬਜੀਤ ਨੇ ਆਪਣੇ ਆਪ ਨੂੰ ਸ਼ਾਂਤ ਕਰਦੇ ਹੋਏ ਕਿਹਾ, ਸਹੀ ਸੁਣਿਆ ਹੈ ਤੁਸੀਂ ਆਂਟੀ ਜੀ, ਇਸ ਉਮਰ ਵਿੱਚ ਇਹ ਸਭ ਕਾਰਨਾਮੇ। ਕਹਿੰਦੇ ਹੋਏ ਆਂਟੀ ਹੱਸਣ ਲੱਗੀ। ਤਾਂ ਸਰਬਜੀਤ ਨੇ ਉਸ ਨੂੰ ਦੇਖ ਕੇ ਮੁਸਕਰਾਉਂਦੇ ਹੋਏ ਕਿਹਾ, ਕੀ ਗੱਲ ਹੈ, ਦੱਸੋ, ਇਸ ਉਮਰ ਵਿੱਚ ਪਤੀ ਦਾ ਪਿਆਰ ਕਿੰਨੀਆਂ ਪਤਨੀਆਂ ਨੂੰ ਮਿਲਦਾ ਹੈ? ਫਿਰ ਮੇਰੀ ਸੱਸ ਤਾਂ ਇਸ ਮਾਮਲੇ ਵਿੱਚ ਬੜੀ ਕਿਸਮਤ ਵਾਲੀ ਹੈ।
ਇਸ ਤਰ੍ਹਾਂ ਕਹਿੰਦੇ ਹੋਏ ਸਰਬਜੀਤ ਜਾਣ ਲੱਗੀ ਤਾਂ ਪਿੱਛੋਂ ਆਵਾਜ਼ ਆਈ, ਲੱਗਦਾ ਹੈ ਸੱਸ ਦੇ ਪਿਆਰ ਦਾ ਰੰਗ ਕੁਝ ਜ਼ਿਆਦਾ ਹੀ ਚੜ੍ਹ ਗਿਆ ਹੈ ਤੇਰੇ ਤੇ। ਤਾਂ ਉਸਦੇ ਕੋਲ ਖੜ੍ਹੀ ਇੱਕ ਹੋਰ ਔਰਤ ਨੇ ਵੀ ਕਿਹਾ, ਇਹ ਦਿਨ ਦੇਖਣੇ ਹੀ ਬਾਕੀ ਰਹਿ ਗਏ ਸੀ। ਸਰਬਜੀਤ ਉਸ ਦੀਆਂ ਗੱਲਾਂ ਸੁਣ ਕੇ ਸਰਬਜੀਤ ਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਗੁੱਸਾ ਬਹੁਤ ਆਇਆ, ਪਰ ਕਿਸੇ ਦੀ ਵੀ ਗੱਲ ਦਾ ਜਵਾਬ ਨਾ ਦਿੰਦੇ ਹੋਏ ਉਸਨੇ ਘਰੇ ਵਾਪਸ ਆਉਣਾ ਹੀ ਠੀਕ ਸਮਝਿਆ। ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ ਤੇ ਸਰਬਜੀਤ ਨੇ ਸੋਚਿਆ ਕਿ ਇਸ ਮੀਂਹ ਵਿੱਚ ਗਰਮਾ ਗਰਮ ਛੋਲੇ ਪੂੜੀਆਂ ਸਾਰਿਆਂ ਨੂੰ ਵਧੀਆ ਲੱਗਣਗੇ। ਖਾਸ ਤੌਰ ਤੇ ਉਸ ਦੀ ਸੱਸ ਤੇ ਉਸ ਦੇ ਪਤੀ ਵਿਸ਼ਵ ਦੇ ਫੇਵਰਟ ਸੀ। ਅੱਜ ਸਰਬਜੀਤ ਧਾਰ ਚੁੱਕੀ ਸੀ ਕਿ ਸਾਰੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਇਕੱਠਾ ਬਿਠਾ ਕੇ ਖਾਣਾ ਮੇਜ਼ ਤੇ ਹੀ ਲਗਾਵਾਂਗੀ। ਅੱਜ ਵਿਸ਼ਵ ਨੇ ਨਵਨੀਤ ਨੂੰ ਵੀ ਕਿਸੇ ਤਰ੍ਹਾਂ ਉਹ ਮਨਾ ਕੇ ਉਹਨਾਂ ਦੇ ਮੰਮੀ ਪਾਪਾ ਦੇ ਕੋਲ ਬਿਠਾਏਗੀ। ਅਜੇ ਉਹ ਇਹ ਸੋਚ ਕੇ ਥੋੜ੍ਹੀ ਖੁਸ਼ ਹੀ ਹੋ ਰਹੀ ਸੀ, ਅਜੇ ਉਸਦੇ ਚਿਹਰੇ ਤੇ ਸੋਚ ਕੇ ਥੋੜ੍ਹੀ ਮੁਸਕਰਾਹਟ ਆਈ ਹੀ ਸੀ ਕਿ ਅਚਾਨਕ ਬਲਕਾਰ ਸਿੰਘ ਰਸੋਈ ਵਿੱਚ ਆਏ ਤੇ ਕਹਿੰਦੇ, ਬੇਟਾ ਸਾਡੇ ਕਮਰੇ ਵਿੱਚ ਆਉਣਾ, ਲੱਗਦਾ ਹੈ ਤੇਰੀ ਮਾਂ ਦੀ ਤਬੀਅਤ ਠੀਕ ਨਹੀਂ ਹੈ। ਸਰਬਜੀਤ ਕਹਿੰਦੀ, ਮੰਮੀ ਨੂੰ ਕੀ ਹੋਇਆ ਪਾਪਾ? ਕਹਿੰਦੇ ਹੋਏ ਸਰਬਜੀਤ ਡਰੀ ਸਹਿਮੀ ਉਹਨਾਂ ਦੇ ਕਮਰੇ ਵੱਲ ਭੱਜ ਪਈ। ਦੇਖਿਆ ਤਾਂ ਉਸਦੀ ਸੱਸ ਬੈੱਡ ਤੇ ਪਈ ਹੋਈ ਦਰਦ ਨਾਲ ਤੜਫ ਰਹੀ ਸੀ ਤੇ ਉੱਚੀ ਉੱਚੀ ਰੱਬ ਦਾ ਨਾਮ ਲੈਂਦੇ ਜਾ ਰਹੀ ਸੀ। ਉਹ ਪਸੀਨੇ ਨਾਲ ਭਿੱਜੀ ਹੋਈ ਸੀ। ਡਰ ਦੇ ਮਾਰੇ ਸਰਬਜੀਤ ਦੇ ਹੱਥ ਪੈਰ ਕੰਬਣ ਲੱਗੇ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਕਿਉਂਕਿ ਇਸ ਮਾਮਲੇ ਵਿੱਚ ਉਸ ਨੂੰ ਕੋਈ ਅਨੁਭਵ ਨਹੀਂ ਸੀ। ਉਹ ਭੱਜ ਕੇ ਸੱਸ ਦੇ ਕੋਲ ਗਈ, ਉਸ ਦਾ ਹੱਥ ਫੜਿਆ ਤੇ ਕਹਿੰਦੀ, ਕੀ ਹੋਇਆ ਮੰਮੀ, ਬਹੁਤ ਤਕਲੀਫ ਹੋ ਰਹੀ ਹੈ? ਅਸੀਂ ਤੁਹਾਨੂੰ ਕੁਝ ਨਹੀਂ ਹੋਣ ਦਿਆਂਗੇ, ਆਪਾਂ ਹੁਣੇ ਹਸਪਤਾਲ ਚੱਲਦੇ ਹਾਂ, ਤੁਸੀਂ ਬਸ ਰੱਬ ਨੂੰ ਯਾਦ ਕਰੋ। ਉਸ ਦਾ ਸਹੁਰਾ ਕਹਿੰਦਾ, ਬੇਟਾ ਹੁਣੇ ਦੇ ਹੁਣੇ ਵਿਸ਼ਵ ਨੂੰ ਫੋਨ ਕਰ, ਉਹ ਆਫਿਸ ਤੋਂ ਗੱਡੀ ਤੇ ਜਲਦੀ ਆ ਜਾਏਗਾ। ਸਰਬਜੀਤ ਨੇ ਬਲਕਾਰ ਸਿੰਘ ਨੇ ਸਰਬਜੀਤ ਨੂੰ ਕਿਹਾ ਤਾਂ ਸਰਬਜੀਤ ਨੇ ਉਸੇ ਵੇਲੇ ਮੋਬਾਈਲ ਚੱਕ ਕੇ ਵਿਸ਼ਵ ਨੂੰ ਫੋਨ ਲਗਾਇਆ। ਬੈਲ ਵੱਜਦੀ ਰਹੀ ਪਰ ਵਿਸ਼ਵ ਨੇ ਫੋਨ ਨਹੀਂ ਚੱਕਿਆ। ਪਤਾ ਨਹੀਂ ਕਿੰਨੀ ਵਾਰ ਉਸਨੇ ਫੋਨ ਲਗਾਇਆ ਪਰ ਅੱਗੋਂ ਕੋਈ ਜਵਾਬ ਨਹੀਂ ਮਿਲ ਰਿਹਾ ਸੀ। ਘਬਰਾ ਕੇ ਸਰਬਜੀਤ ਨੇ ਨਵਨੀਤ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਨਵਨੀਤ ਜਲਦੀ ਆ, ਮੰਮੀ ਦੀ ਹਾਲਤ ਵਿਗੜ ਗਈ ਹੈ। ਇਹ ਗੱਲ ਸੁਣ ਕੇ ਨਵਨੀਤ ਬਹੁਤ ਡਰ ਗਈ ਤੇ ਪੁੱਛਿਆ, ਕੀ ਹੋਇਆ ਭਾਬੀ? ਪਰ ਸਰਬਜੀਤ ਹੜਬੜਾਹਟ ਵਿੱਚ ਕੁਝ ਬੋਲ ਹੀ ਨਾ ਸਕੀ। ਬਸ ਇੰਨਾ ਹੀ ਕਹਿ ਸਕੀ ਕਿ ਮੰਮੀ ਦੀ ਤਬੀਅਤ ਖਰਾਬ ਹੈ, ਤੇਰੇ ਭਰਾ ਨੂੰ ਫੋਨ ਕੀਤਾ ਹੈ, ਉਹ ਚੁੱਕ ਨਹੀਂ ਰਿਹਾ। ਇਹ ਸੁਣਦੇ ਹੀ ਨਵਨੀਤ ਆਪਣੀ ਮਾਂ ਦੇ ਕਮਰੇ ਵੱਲ ਭੱਜੀ। ਦੇਖਿਆ ਤਾਂ ਪਿਤਾ ਜੀ ਉਸਦੇ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰ ਰਹੇ ਸੀ। ਸਰਬਜੀਤ ਨੂੰ ਦੇਖਦੇ ਹੀ ਉਹ ਵਿਸ਼ਵ ਉਹ ਕਹਿੰਦੇ, ਵਿਸ਼ਵ ਨੇ ਕੀ ਕਿਹਾ ਬੇਟਾ, ਉਹ ਆ ਰਿਹਾ ਹੈ? ਸਰਬਜੀਤ ਕਹਿੰਦੀ, ਨਹੀਂ ਪਿਤਾ ਜੀ, ਉਹ ਫੋਨ ਨਹੀਂ ਉਠਾ ਰਿਹਾ। ਤਾਂ ਬਲਕਾਰ ਸਿੰਘ ਨੇ ਬਿਨਾਂ ਕੁਝ ਕਹੇ ਜਲਦੀ ਨਾਲ ਆਪਣਾ ਕੁੜਤਾ ਪਾਇਆ ਤੇ ਬਾਹਰ ਨਿਕਲ ਗਏ। ਸਰਬਜੀਤ ਕਹਿੰਦੀ, ਕਿੱਥੇ ਜਾ ਰਹੇ ਹੋ ਪਿਤਾ ਜੀ? ਸਰਬਜੀਤ ਨੇ ਪੁੱਛਿਆ ਤਾਂ ਬਲਕਾਰ ਸਿੰਘ ਕਹਿੰਦੇ, ਆਟੋ ਰਿਕਸ਼ਾ ਲੱਭਣ ਦੇ ਲਈ ਜਾ ਰਿਹਾ ਹਾਂ, ਤੂੰ ਇੱਥੇ ਆਪਣੀ ਮਾਂ ਦਾ ਖਿਆਲ ਰੱਖ। ਪਰ ਪਿਤਾ ਜੀ, ਬਾਹਰ ਤਾਂ ਬਹੁਤ ਬਾਰਿਸ਼ ਹੋ ਰਹੀ ਹੈ। ਬਲਕਾਰ ਸਿੰਘ ਕਹਿੰਦੇ, ਪਰ ਬੇਟਾ, ਮੇਰੇ ਕੋਲ ਕੋਈ ਹੋਰ ਚਾਰਾ ਵੀ ਨਹੀਂ ਹੈ। ਇਸ ਤਰ੍ਹਾਂ ਕਹਿੰਦੇ ਹੋਏ ਉਹਨਾਂ ਨੇ ਆਪਣੀਆਂ ਭਰੀਆਂ ਅੱਖਾਂ ਪੂੰਝੀਆਂ ਤੇ ਜਲਦੀ ਨਾਲ ਬਾਹਰ ਨਿਕਲ ਪਏ। ਇੱਧਰ ਸਰਬਜੀਤ ਤੇ ਨਵਨੀਤ ਮਾਂ ਦਾ ਖਿਆਲ ਰੱਖਣ ਲੱਗੀਆਂ। ਸਰਬਜੀਤ ਨੇ ਦੇਖਿਆ ਕਿ ਉਸ ਦੀ ਸੱਸ ਬਹੁਤ ਜ਼ੋਰਾਂ ਨਾਲ ਕੰਬ ਰਹੀ ਸੀ ਤਾਂ ਕੋਲ ਬੈਠੀ ਨਵਨੀਤ ਰੋਣ ਲੱਗੀ। ਸਰਬਜੀਤ ਨੇ ਉਸਦੇ ਸਿਰ ਤੇ ਪਿਆਰ ਨਾਲ ਹੱਥ ਰੱਖਿਆ ਤੇ ਉਸਨੇ ਉਸ ਨੂੰ ਉਸੇ ਵੇਲੇ ਗਲੇ ਲਗਾ ਲਿਆ ਤੇ ਉੱਚੀ ਉੱਚੀ ਰੋਣ ਲੱਗੀ। ਕਹਿੰਦੀ, ਭਾਬੀ, ਮੈਂ ਆਪਣੀ ਮਾਂ ਦੇ ਨਾਲ ਬਹੁਤ ਗਲਤ ਵਿਹਾਰ ਕੀਤਾ, ਪਰ ਅੱਜ ਮੈਨੂੰ ਉਹਨਾਂ ਦੀ ਇਹ ਹਾਲਤ ਦੇਖ ਕੇ ਖੁਦ ਨਾਲ ਹੀ ਘਿਰਨਾ ਹੋ ਰਹੀ ਹੈ। ਮਾਂ ਦੀ ਇਸ ਹਾਲਤ ਦੀ ਜ਼ਿੰਮੇਵਾਰ ਸਿਰਫ ਮੈਂ ਹੀ ਹਾਂ। ਭਾਬੀ, ਕੀ ਉਹ ਸਾਨੂੰ ਮਾਫ ਕਰ ਦੇਵੇਗੀ? ਦੱਸ ਨਾ, ਉਹ ਪਹਿਲਾਂ ਦੀ ਤਰ੍ਹਾਂ ਠੀਕ ਹੋ ਜਾਏਗੀ ਨਾ? ਤਾਂ ਸਰਬਜੀਤ ਕਹਿੰਦੀ, ਰੱਬ ਸਭ ਠੀਕ ਕਰੇਗਾ, ਤੂੰ ਸਿਰਫ ਰੱਬ ਅੱਗੇ ਅਰਦਾਸ ਕਰ ਕਿ ਉਹ ਮੰਮੀ ਨੂੰ ਜਲਦੀ ਜਲਦੀ ਠੀਕ ਕਰ ਦੇਣ। ਉਸ ਸਮੇਂ ਮਨਜੀਤ ਕੌਰ ਨੇ ਨਵਨੀਤ ਨੂੰ ਆਪਣੇ ਕੋਲ ਬੁਲਾਇਆ ਤੇ ਨਵਨੀਤ ਤੇ ਇੱਕ ਛੋਟੇ ਬੱਚੇ ਦੀ ਤਰ੍ਹਾਂ ਉਸਦੇ ਕੋਲ ਆ ਕੇ ਆਪਣਾ ਸਿਰ ਰੱਖ ਕੇ ਰੋਣ ਲੱਗ ਗਈ। ਮਨਜੀਤ ਕੌਰ ਨੇ ਇਸ ਹਾਲਤ ਵਿੱਚ ਵੀ ਉਸ ਦੇ ਸਿਰ ਤੇ ਹੱਥ ਰੱਖ ਕੇ ਥਪਥਪਾਇਆ, ਪਰ ਸਰਬਜੀਤ ਆਪਣੇ ਪਤੀ ਨੂੰ ਫਿਰ ਫੋਨ ਕਰਨ ਲੱਗੀ, ਪਰ ਫੋਨ ਸਵਿਚ ਆਫ ਆ ਰਿਹਾ ਸੀ। ਤਾਂ ਸਰਬਜੀਤ ਨੂੰ ਧਿਆਨ ਆਇਆ ਕਿ ਉਸਦੇ ਪੇਕੇ ਉਸਦੇ ਸਹੁਰਿਆਂ ਤੋਂ ਜ਼ਿਆਦਾ ਦੂਰ ਨਹੀਂ ਹਨ। ਉਸਨੇ ਉਸੇ ਵੇਲੇ ਆਪਣੇ ਪੇਕਿਆਂ ਤੇ ਫੋਨ ਕੀਤਾ। ਕਹਿੰਦੀ, ਮੰਮੀ, ਵੀਰਾ ਕਿੱਥੇ ਹੈ? ਮੇਰੀ ਸੱਸ ਦੀ ਹਾਲਤ ਬਹੁਤ ਖਰਾਬ ਹੈ, ਤੁਸੀਂ ਵੀਰੇ ਨੂੰ ਜਲਦੀ ਕਾਰ ਦੇ ਕੇ ਭੇਜ ਦਿਓ, ਹਸਪਤਾਲ ਲੈ ਕੇ ਜਾਣਾ ਹੈ। ਇਹ ਗੱਲ ਸੁਣ ਕੇ ਉਸਦੀ ਮਾਂ ਵੀ ਕੁਝ ਬੇਚੈਨ ਜਿਹੀ ਹੋ ਗਈ। ਫਿਰ ਕਹਿੰਦੀ, ਪਰ ਤੇਰਾ ਭਰਾ ਤਾਂ ਅੱਜ ਸਵੇਰ ਦਾ ਹੀ ਆਪਣੀ ਕਾਰ ਤੇ ਸ਼ਹਿਰ ਗਿਆ ਹੋਇਆ ਹੈ। ਸਰਬਜੀਤ ਦੀ ਇਹ ਉਮੀਦ ਵੀ ਖਤਮ ਹੋ ਗਈ। ਉਹ ਉਸੇ ਵੇਲੇ ਆਪਣੀ ਸੱਸ ਦੇ ਕੋਲ ਆਈ ਤਾਂ ਨਵਨੀਤ ਕਹਿੰਦੀ, ਭਾਬੀ, ਮੰਮੀ ਦੀ ਹਾਲਤ ਵਿਗੜਦੀ ਜਾ ਰਹੀ ਹੈ। ਦਸ ਮਿੰਟ ਵਿੱਚ ਹੀ ਬਲਕਾਰ ਸਿੰਘ ਜੀ ਵਾਪਸ ਆਏ ਤੇ ਆਉਂਦੇ ਹੀ ਕਹਿੰਦੇ ਕਿ ਵਿਸ਼ਵ ਵਾਪਸ ਆ ਗਿਆ ਹੈ। ਇਹ ਸੁਣਦੇ ਹੀ ਸਰਬਜੀਤ ਨੇ ਆਪਣਾ ਸਿਰ ਹੇਠਾਂ ਕਰ ਲਿਆ। ਕਹਿੰਦੀ, ਨਹੀਂ ਪਿਤਾ ਜੀ, ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ ਹੈ। ਸਰਬਜੀਤ ਬੇਟਾ, ਮੈਂ ਆਟੋ ਲੈ ਕੇ ਆਇਆ ਹਾਂ, ਤੁਸੀਂ ਆਪਣੀ ਮਾਂ ਨੂੰ ਸਹਾਰਾ ਦਿੰਦੇ ਹੋਏ ਸੜਕ ਤੱਕ ਲੈ ਕੇ ਚੱਲੋ। ਨਵਨੀਤ ਤੇ ਸਰਬਜੀਤ ਜਿਵੇਂ ਤਿਵੇਂ ਕਰਕੇ ਮਨਜੀਤ ਕੌਰ ਨੂੰ ਆਟੋ ਤੱਕ ਲੈ ਕੇ ਗਈਆਂ। ਬਲਕਾਰ ਸਿੰਘ ਜੀ ਆਟੋ ਡਰਾਈਵਰ ਦੇ ਨਾਲ ਬੈਠ ਗਏ ਤੇ ਉਹ ਤਿੰਨੇ ਆਟੋ ਦੇ ਪਿੱਛੇ ਬੈਠੀਆਂ ਸੀ। ਬਲਕਾਰ ਸਿੰਘ ਜੀ ਵਾਰ-ਵਾਰ ਮੁੜ ਕੇ ਮਨਜੀਤ ਕੌਰ ਵੱਲ ਦੇਖ ਰਹੇ ਸੀ। ਉਧਰ ਮੀਂਹ ਵੀ ਇੰਨਾ ਤੇਜ਼ ਹੋਣ ਲੱਗਿਆ ਕਿ ਅੱਜ ਪਤਾ ਨਹੀਂ ਉਹਨਾਂ ਨੂੰ ਛੋਟਾ ਜਿਹਾ ਰਸਤਾ ਵੀ ਇੰਨਾ ਲੰਬਾ ਕਿਉਂ ਲੱਗ ਰਿਹਾ ਸੀ। ਕਰੀਬ ਪੰਦਰਾਂ ਮਿੰਟ ਦੇ ਬਾਅਦ ਜਦੋਂ ਹਸਪਤਾਲ ਪਹੁੰਚੇ ਤਾਂ ਉਹਨਾਂ ਨੇ ਉਸੇ ਵੇਲੇ ਐਮਰਜੈਂਸੀ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ।
ਸਰਬਜੀਤ ਨੇ ਆਪਣੇ ਸਹੁਰੇ ਨੂੰ ਪਰੇਸ਼ਾਨ ਦੇਖਦੇ ਹੋਏ ਉਹਨਾਂ ਦਾ ਹੱਥ ਫੜ ਕੇ ਉਹਨਾਂ ਨੂੰ ਕੁਰਸੀ ਤੇ ਬਿਠਾਇਆ। ਉਧਰ ਨਵਨੀਤ ਆਪਣੇ ਪਿਤਾ ਦੇ ਗਲ ਲਾ ਕੇ ਰੋਣ ਲੱਗ ਗਈ। ਕਰੀਬ ਅੱਧੇ ਘੰਟੇ ਬਾਅਦ ਡਾਕਟਰ ਨੇ ਉਹਨਾਂ ਨੂੰ ਦੱਸਿਆ ਕਿ ਜਲਦ ਤੋਂ ਜਲਦ ਮਨਜੀਤ ਕੌਰ ਦਾ ਆਪਰੇਸ਼ਨ ਕਰਨਾ ਪਏਗਾ। ਜੇ ਜਲਦ ਤੋਂ ਜਲਦ ਫੈਸਲਾ ਨਾ ਲਿਆ ਗਿਆ ਤਾਂ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਇਹ ਸੁਣ ਕੇ ਬਲਕਾਰ ਸਿੰਘ ਇੱਕਦਮ ਚੁੱਪ ਕੁਰਸੀ ਤੇ ਬੈਠੇ ਹੀ ਰਹਿ ਗਏ। ਤਾਂ ਸਰਬਜੀਤ ਨੇ ਉਹਨਾਂ ਨੂੰ ਸੰਭਾਲਦੇ ਹੋਏ ਕਿਹਾ, ਪਿਤਾ ਜੀ, ਤੁਸੀਂ ਹਿੰਮਤ ਰੱਖੋ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਭ ਕੁਝ ਠੀਕ ਹੋ ਜਾਏਗਾ। ਤਾਂ ਬਲਕਾਰ ਸਿੰਘ ਜੀ ਨੇ ਆਪਣਾ ਹੰਝੂ ਪੂੰਝੇ ਤੇ ਉੱਠ ਕੇ ਖੜ੍ਹੇ ਹੋਏ। ਕਹਿੰਦੇ, ਠੀਕ ਹੈ ਡਾਕਟਰ ਸਾਹਿਬ, ਤੁਹਾਨੂੰ ਜੋ ਠੀਕ ਲੱਗੇ ਤੁਸੀਂ ਉਹ ਕਰੋ, ਬਸ ਮੇਰੀ ਪਤਨੀ ਦੀ ਜਾਨ ਬਚਾ ਲਓ। ਡਾਕਟਰ ਨੇ ਸਿਰਫ ਇੰਨਾ ਹੀ ਕਿਹਾ ਕਿ ਬੱਚਾ ਪ੍ਰੀ ਮੈਚੁਰ ਹੈ ਤੇ ਹਾਲਤ ਕ੍ਰਿਟੀਕਲ ਹੈ, ਇਸ ਲਈ ਅਸੀਂ ਹੁਣੇ ਕੁਝ ਕਹਿ ਨਹੀਂ ਸਕਦੇ, ਪਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ। ਬਲਕਾਰ ਸਿੰਘ ਜੀ ਚੁੱਪਚਾਪ ਇਹ ਗੱਲ ਸੁਣਦੇ ਰਹੇ। ਸਰਬਜੀਤ ਆਪਣੇ ਸਹੁਰੇ ਨੂੰ ਕਾਊਂਟਰ ਤੇ ਲੈ ਕੇ ਗਈ ਤੇ ਸਾਰੀ ਕਾਰਵਾਈ ਪੂਰੀ ਕਰਨ ਲੱਗੀ। ਘਰ ਤੋਂ ਚੱਲਣ ਤੋਂ ਪਹਿਲਾਂ ਹੀ ਉਸਨੇ ਆਪਣੇ ਪਰਸ ਵਿੱਚ ਕੁਝ ਪੈਸੇ ਵੀ ਪਾ ਲਏ ਸੀ, ਜੇ ਇੱਥੇ ਕੰਮ ਆ ਗਏ। ਇਹ ਦੇਖ ਕੇ ਬਲਕਾਰ ਸਿੰਘ ਨੇ ਉਸਦੇ ਸਿਰ ਤੇ ਹੱਥ ਰੱਖਿਆ ਤੇ ਕਹਿੰਦੇ, ਬੇਟਾ, ਤੇਰਾ ਤੇਰਾ ਮੇਰੇ ਤੇ ਬਹੁਤ ਵੱਡਾ ਕਰਜ਼ ਹੈ, ਜਿਸ ਨੂੰ ਮੈਂ ਕਦੇ ਚੁਕਾ ਨਹੀਂ ਸਕਦਾ। ਤਾਂ ਸਰਬਜੀਤ ਕਹਿੰਦੀ, ਪਿਤਾ ਜੀ, ਤੁਸੀਂ ਮੈਨੂੰ ਬੇਟੀ ਕਹਿੰਦੇ ਹੋ ਤੇ ਦੂਜੇ ਪਾਸੇ ਆਪਣੇ ਆਪ ਨੂੰ ਮੇਰਾ ਕਰਜ਼ਦਾਰ ਕਹਿ ਕੇ ਮੈਨੂੰ ਬੇਗਾਨਾ ਕਰ ਰਹੇ ਹੋ। ਬਸ ਤੁਸੀਂ ਆਪਣਾ ਹੱਥ ਮੇਰੇ ਸਿਰ ਤੇ ਰੱਖਣਾ, ਮੈਂ ਹੋਰ ਕੁਝ ਨਹੀਂ ਚਾਹੁੰਦੀ। ਇਹ ਸੁਣ ਕੇ ਬਲਕਾਰ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਦੋ ਬੂੰਦਾਂ ਉਹਨਾਂ ਦੀਆਂ ਗੱਲ੍ਹਾਂ ਤੇ ਢਲਕ ਗਈਆਂ। ਅੰਦਰ ਆਪਰੇਸ਼ਨ ਚੱਲ ਰਿਹਾ ਸੀ ਤੇ ਸਾਰੇ ਬਾਹਰ ਇੰਤਜ਼ਾਰ ਵਿੱਚ ਬੈਠੇ ਹੋਏ ਸੀ। ਸਰਬਜੀਤ ਨੇ ਵਿਸ਼ਵ ਨੂੰ ਫਿਰ ਤੋਂ ਫੋਨ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਅਜੇ ਤੱਕ ਸਵਿਚ ਆਫ ਹੀ ਆ ਰਿਹਾ ਸੀ। ਕਰੀਬ ਇੱਕ ਘੰਟੇ ਬਾਅਦ ਆਪਰੇਸ਼ਨ ਰੂਮ ਦਾ ਦਰਵਾਜ਼ਾ ਖੁੱਲ੍ਹਿਆ ਤੇ ਡਾਕਟਰ ਬਾਹਰ ਆਏ। ਵਧਾਈ ਹੋਵੇ, ਤੁਹਾਡੇ ਬੇਟਾ ਹੋਇਆ ਹੈ। ਸਰਬਜੀਤ ਤੇ ਨਵਨੀਤ ਦੋਨਾਂ ਨੇ ਹੱਥ ਜੋੜ ਕੇ ਰੱਬ ਦਾ ਸ਼ੁਕਰ ਅਦਾ ਕੀਤਾ। ਪਰ ਓਨੇ ਚਿਰ ਨੂੰ ਬਲਕਾਰ ਸਿੰਘ ਨੇ ਡਾਕਟਰ ਤੋਂ ਪੁੱਛਿਆ, ਤੇ ਮੇਰੀ ਪਤਨੀ ਉਹ ਕਿਵੇਂ ਹੈ? ਇਹ ਗੱਲ ਸੁਣ ਕੇ ਡਾਕਟਰ ਚੁੱਪ ਰਹਿ ਗਏ। ਬਲਕਾਰ ਸਿੰਘ ਜੀ ਡਾਕਟਰ ਦੀ ਚੁੱਪ ਤੋਂ ਘਬਰਾ ਗਏ। ਕਹਿੰਦੇ, ਕੁਝ ਤਾਂ ਕਹੋ ਡਾਕਟਰ ਸਾਹਿਬ। ਤਾਂ ਡਾਕਟਰ ਨੇ ਹੌਲੀ ਜਿਹੇ ਕਿਹਾ ਕਿ ਉਹਨਾਂ ਦੀ ਹਾਲਤ ਅਸੀਂ ਅਜੇ ਬਹੁਤ ਕ੍ਰਿਟੀਕਲ ਹੈ। ਇੰਨਾ ਕਿਹਾ ਤੇ ਡਾਕਟਰ ਚਲੇ ਗਏ। ਬਲਕਾਰ ਸਿੰਘ ਨੂੰ ਤਾਂ ਜਿਵੇਂ ਕੱਟੋ ਤਾਂ ਖੂਨ ਹੀ ਨਹੀਂ। ਕੰਬਦੇ ਪੈਰਾਂ ਦੇ ਨਾਲ ਕੁਰਸੀ ਤੇ ਧੜੰਮ ਕਰਕੇ ਆ ਕੇ ਬੈਠ ਗਏ। ਕੁਝ ਦੇਰ ਬਾਅਦ ਨਵਜਾਤ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਸਰਬਜੀਤ ਉੱਠ ਕੇ ਕੁਰਸੀ ਤੋਂ ਖੜ੍ਹੀ ਹੋਈ। ਨਰਸ ਬੱਚੇ ਨੂੰ ਲੈ ਕੇ ਆਪਰੇਸ਼ਨ ਰੂਮ ਵਿੱਚੋਂ ਬਾਹਰ ਆਈ। ਸਰਬਜੀਤ ਨੇ ਉਸੇ ਵੇਲੇ ਉਸ ਨੂੰ ਆਪਣੀ ਗੋਦ ਵਿੱਚ ਲੈ ਲਿਆ ਤੇ ਪਲ ਭਰ ਵਿੱਚ ਹੀ ਬੱਚਾ ਚੁੱਪ ਹੋ ਗਿਆ। ਛੋਟੇ ਨੰਨ੍ਹੇ ਹੱਥਾਂ ਨਾਲ ਉਸਨੇ ਸਰਬਜੀਤ ਦੇ ਦੁਪੱਟੇ ਨੂੰ ਘੁੱਟ ਕੇ ਫੜ ਲਿਆ। ਸਰਬਜੀਤ ਉਸ ਨੂੰ ਦੇਖ ਕੇ ਮੁਸਕਰਾਉਣ ਲੱਗੀ ਤੇ ਨਵਨੀਤ ਨੂੰ ਕਹਿੰਦੀ ਕਿ ਤੂੰ ਇਸ ਨੂੰ ਗੋਦ ਵਿੱਚ ਨਹੀਂ ਲਏਂਗੀ? ਤਾਂ ਨਵਨੀਤ ਨੇ ਕਿਹਾ, ਪਹਿਲਾਂ ਪਾਪਾ ਨੂੰ ਦਿਖਾਓ ਭਾਬੀ।
ਬਲਕਾਰ ਸਿੰਘ ਜੀ ਆਪਣੇ ਬੇਟੇ ਨੂੰ ਦੇਖ ਕੇ ਉੱਠ ਕੇ ਖੜ੍ਹੇ ਹੋਏ। ਉਸ ਨੂੰ ਬੜੇ ਪਿਆਰ ਨਾਲ ਦੇਖਿਆ ਤੇ ਫਿਰ ਉਸ ਨੂੰ ਗੋਦ ਵਿੱਚ ਲੈ ਕੇ ਉੱਚੀ ਉੱਚੀ ਰੋਣ ਲੱਗੇ। ਇਹ ਦੇਖ ਕੇ ਸਰਬਜੀਤ ਤੇ ਨਵਨੀਤ ਵੀ ਖੁਦ ਨੂੰ ਰੋਕ ਨਾ ਸਕੀਆਂ, ਪਰ ਬੱਚਾ ਆਪਣੇ ਪਿਤਾ ਦੇ ਕੋਲ ਆ ਕੇ ਚੈਨ ਦੀ ਨੀਂਦ ਸੌਂ ਗਿਆ। ਸ਼ਾਮ ਦੇ ਵਕਤ ਜਦੋਂ ਵਿਸ਼ਵ ਘਰੇ ਆਇਆ ਤਾਂ ਦੇਖਿਆ ਘਰੇ ਕੋਈ ਵੀ ਨਹੀਂ ਸੀ। ਕਿਸੇ ਨੂੰ ਘਰੇ ਨਾ ਦੇਖ ਕੇ ਉਸ ਦਾ ਦਿਲ ਅੰਦਰ ਅਣਜਾਣੇ ਡਰ ਤੋਂ ਕੰਬ ਰਿਹਾ ਸੀ। ਫੋਨ ਨੂੰ ਚਾਰਜਿੰਗ ਤੇ ਲਗਾ ਕੇ ਔਨ ਕੀਤਾ ਤਾਂ ਦੇਖ ਕੇ ਹੈਰਾਨ ਰਹਿ ਗਿਆ। ਸਰਬਜੀਤ ਦੀਆਂ ਬਹੁਤ ਸਾਰੀਆਂ ਮਿਸ ਕਾਲਜ਼ ਸੀ। ਜਿਵੇਂ ਹੀ ਫੋਨ ਲਗਾ ਕੇ ਪੁੱਛਣ ਲੱਗਿਆ, ਉਸ ਸਮੇਂ ਉਸ ਦੇ ਪਿਤਾ ਬਲਕਾਰ ਸਿੰਘ ਦਾ ਫੋਨ ਆਇਆ। ਵਿਸ਼ਵ ਜੋ ਅਜੇ ਤੱਕ ਆਪਣੇ ਪਿਤਾ ਨਾਲ ਨਾਰਾਜ਼ਗੀ ਦੇ ਕਰਕੇ ਗੱਲ ਨਹੀਂ ਕਰ ਰਿਹਾ ਸੀ, ਪਰ ਸ਼ਾਂਤ ਤੇ ਚਿੰਤਿਤ ਹੁੰਦੇ ਹੋਏ ਕਹਿੰਦਾ, ਹੈਲੋ ਪਿਤਾ ਜੀ, ਕਿੱਥੇ ਹੋ ਤੁਸੀਂ ਸਾਰੇ? ਮਾਂ ਤਾਂ ਠੀਕ ਹੈ ਨਾ? ਬਲਕਾਰ ਸਿੰਘ ਕਹਿੰਦੇ, ਬੇਟਾ, ਅਸੀਂ ਇੱਥੇ ਹਸਪਤਾਲ ਵਿੱਚ ਹੀ ਹਾਂ ਤੇ ਤੇਰੀ ਮਾਂ ਦੀ ਹਾਲਤ ਬਹੁਤ ਕ੍ਰਿਟੀਕਲ ਹੈ, ਉਹ ਠੀਕ ਨਹੀਂ ਹੈ। ਤੂੰ ਇੱਕ ਕੰਮ ਕਰ, ਸਾਡੀ ਅਲਮਾਰੀ ਦੇ ਲੋਕਰ ਵਿੱਚੋਂ ਤੇਰੀ ਮਾਂ ਦੀਆਂ ਸਾਰੀਆਂ ਰਿਪੋਰਟਾਂ ਰੱਖੀਆਂ ਹੋਈਆਂ ਨੇ ਤੇ ਤੂੰ ਉਹਨਾਂ ਰਿਪੋਰਟਸ ਨੂੰ ਲੈ ਕੇ ਜਲਦੀ ਨਾਲ ਇੱਥੇ ਪਹੁੰਚ। ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਹੁਣੇ ਪਹੁੰਚਦਾ ਹਾਂ। ਵਿਸ਼ਵ ਨੇ ਜਲਦੀ ਜਲਦੀ ਮਾਂ ਤੇ ਪਿਤਾ ਜੀ ਦੀ ਅਲਮਾਰੀ ਖੋਲ੍ਹ ਕੇ ਲੋਕਰ ਦਾ ਤਾਲਾ ਖੋਲ੍ਹਿਆ, ਪਰ ਲੋਕਰ ਵਿੱਚ ਬਹੁਤ ਸਾਰੇ ਕਾਗਜ਼ ਪਏ ਹੋਏ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੜਬੜਾਹਟ ਵਿੱਚ ਮਾਂ ਦੀ ਰਿਪੋਰਟ ਲੱਭਦੇ ਲੱਭਦੇ ਸਾਰੇ ਕਾਗਜ਼ ਜ਼ਮੀਨ ਤੇ ਖਿਲਰ ਗਏ। ਤਾਂ ਵਿਸ਼ਵ ਦੀ ਨਜ਼ਰ ਇੱਕ ਕਾਗਜ਼ ਤੇ ਪਈ ਜੋ ਸ਼ਾਇਦ ਉਸ ਦੀ ਮਾਂ ਦੀ ਡਾਇਰੀ ਦਾ ਇੱਕ ਪੰਨਾ ਸੀ। ਵਿਸ਼ਵ ਨੇ ਉਤਸੁਕਤਾ ਨਾਲ ਉਸ ਕਾਗਜ਼ ਨੂੰ ਚੱਕਿਆ ਤੇ ਉਸ ਦੇ ਉੱਤੇ ਜੋ ਕੁਝ ਲਿਖਿਆ ਸੀ ਉਸ ਨੂੰ ਪੜ੍ਹ ਕੇ ਤਾਂ ਵਿਸ਼ਵ ਦੀ ਜਿਵੇਂ ਜਾਨ ਹੀ ਨਿਕਲਣ ਲੱਗੀ। ਪੰਨੇ ਤੇ ਲਿਖਿਆ ਸੀ, ਮੰਜੂ ਸਾਡੇ ਘਰ ਦੀ ਮੈਂਬਰ ਦੀ ਤਰ੍ਹਾਂ ਸੀ। ਪਤਾ ਨਹੀਂ ਉਸ ਦੀ ਕਿਸਮਤ ਵਿੱਚ ਇੰਨੇ ਦੁੱਖ ਕਿਉਂ ਲਿਖੇ ਸੀ। ਮਾਂ ਪਿਓ ਤਾਂ ਉਸਦੇ ਪਹਿਲਾਂ ਹੀ ਨਹੀਂ ਸੀ। ਕੁਝ ਮਹੀਨੇ ਪਹਿਲਾਂ ਪਤੀ ਦੀ ਮੌਤ ਵੀ ਹੋ ਗਈ। ਅੱਜ ਉਹ ਖੁਦ ਵੀ ਕੈਂਸਰ ਦੀ ਬਿਮਾਰੀ ਨਾਲ ਜੰਗ ਹਾਰ ਗਈ, ਪਰ ਜਾਣ ਤੋਂ ਪਹਿਲਾਂ ਆਪਣੇ ਤਿੰਨ ਮਹੀਨੇ ਦੇ ਛੋਟੇ ਜਿਹੇ ਬੇਟੇ ਨੂੰ ਸਾਡੀ ਗੋਦ ਵਿੱਚ ਪਾ ਕੇ ਚਲੀ ਗਈ। ਕਿਵੇਂ ਭੁੱਲ ਸਕਦੀ ਹਾਂ ਉਸਦੇ ਉਹ ਆਖਰੀ ਸ਼ਬਦ, ਮਾਲਕਨ, ਅੱਜ ਤੱਕ ਤੁਸੀਂ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ, ਬਸ ਇੱਕ ਹੋਰ ਅਹਿਸਾਨ ਕਰ ਦਿਓ ਮੇਰੇ ਤੇ, ਆਪਣਾ ਬੱਚਾ ਵਿਸ਼ਵ ਮੈਂ ਤੁਹਾਡੇ ਹਵਾਲੇ ਕਰਨ ਜਾ ਰਹੀ ਹਾਂ, ਇਸ ਦਾ ਖਿਆਲ ਰੱਖਣਾ, ਰੱਬ ਤੁਹਾਡਾ ਭਲਾ ਕਰੇਗਾ। ਮੈਂ ਵੀ ਉਸ ਨੂੰ ਵਚਨ ਦਿੱਤਾ ਸੀ ਕਿ ਅਸੀਂ ਉਸ ਦੇ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਪਾਲਾਂਗੇ ਤੇ ਉਸ ਨੂੰ ਇਹ ਪਤਾ ਤੱਕ ਨਹੀਂ ਲੱਗਣ ਦਿਆਂਗੇ ਕਿ ਅਸੀਂ ਉਸ ਦੇ ਜਨਮ ਦੇਣ ਵਾਲੇ ਸਕੇ ਮਾਂ-ਪਿਓ ਨਹੀਂ ਹਾਂ। ਉਸ ਕਾਗਜ਼ ਨੂੰ ਪੜ੍ਹ ਕੇ ਵਿਸ਼ਵ ਪਸੀਨੇ ਨਾਲ ਭਿੱਜ ਗਿਆ ਤੇ ਧੜੰਮ ਕਰਕੇ ਜ਼ਮੀਨ ਤੇ ਡਿੱਗ ਗਿਆ। ਜਿਸ ਮਾਂ-ਪਿਓ ਨੂੰ ਅੱਜ ਤੱਕ ਮੈਂ ਇੰਨੀਆਂ ਗੱਲਾਂ ਸੁਣਾਉਂਦਾ ਆਇਆ ਸੀ, ਦਰਅਸਲ ਉਹ ਦੋਨੇ ਤਾਂ ਮੇਰੇ ਮਾਂ-ਪਿਓ ਸੀ ਹੀ ਨਹੀਂ, ਪਰ ਫਿਰ ਵੀ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਤੱਕ ਮੈਨੂੰ ਨਹੀਂ ਹੋਣ ਦਿੱਤਾ। ਇਹ ਸੋਚ-ਸੋਚ ਕੇ ਵਿਸ਼ਵ ਦੀ ਜਿਵੇਂ ਜਾਨ ਹੀ ਨਿਕਲਦੀ ਜਾ ਰਹੀ ਸੀ, ਪਰ ਫਿਰ ਉਸ ਨੂੰ ਅਚਾਨਕ ਮਾਂ ਦੀ ਹਾਲਤ ਤੇ ਸਮੇਂ ਦੀ ਗੰਭੀਰਤਾ ਦਾ ਅੰਦਾਜ਼ਾ ਹੋਇਆ। ਉਹ ਖੁਦ ਨੂੰ ਸੰਭਾਲਦੇ ਹੋਏ ਜਲਦੀ ਨਾਲ ਰਿਪੋਰਟਸ ਲੱਭ ਕੇ ਹਸਪਤਾਲ ਦੇ ਲਈ ਨਿਕਲਿਆ। ਜਿਵੇਂ ਹੀ ਹਸਪਤਾਲ ਪਹੁੰਚਿਆ ਤਾਂ ਦੇਖਿਆ ਕਿ ਸਾਰੇ ਡਾਕਟਰਸ ਦੀ ਟੀਮ ਉਸ ਦੀ ਮਾਂ ਦਾ ਇਲਾਜ ਕਰਨ ਵਿੱਚ ਲੱਗੀ ਹੋਈ ਸੀ।
ਬਲਕਾਰ ਸਿੰਘ ਜੀ ਬੁਖਲਾਏ ਹੋਏ ਉਸ ਦੇ ਵੱਲ ਭੱਜੇ ਆਏ ਤੇ ਉਸ ਦੇ ਗਲੇ ਲਾ ਕੇ ਰੋਣ ਲੱਗ ਗਏ। ਵਿਸ਼ਵ ਨੇ ਆਪਣੇ ਪਿਤਾ ਦੇ ਹੰਝੂ ਪੂੰਝੇ। ਉਸ ਵਕਤ ਵਿਸ਼ਵ ਨੇ ਦੇਖਿਆ ਕਿ ਇੱਕ ਨਰਸ ਭੱਜੀ ਹੋਈ ਆ ਰਹੀ ਸੀ। ਉਸ ਦਾ ਦਿਲ ਘਬਰਾਉਣ ਲੱਗਿਆ ਤੇ ਕੰਬਦੀ ਹੋਈ ਆਵਾਜ਼ ਵਿੱਚ ਵਿਸ਼ਵ ਨੇ ਪੁੱਛਿਆ, ਸਿਸਟਰ, ਕੀ ਹੋਇਆ? ਮਾਤਾ ਠੀਕ ਤਾਂ ਹੈ ਨਾ? ਉਹ ਕਹਿੰਦੀ, ਜੀ ਦੇਖੋ, ਸਰੀਰ ਵਿੱਚ ਖੂਨ ਦੀ ਬਹੁਤ ਜ਼ਿਆਦਾ ਕਮੀ ਹੋਣ ਦੇ ਕਰਕੇ ਪੇਸ਼ੈਂਟ ਦੀ ਹਾਲਤ ਅਜੇ ਕ੍ਰਿਟੀਕਲ ਹੈ। ਉਸ ਨੂੰ ਖੂਨ ਚੜਾਉਣ ਦੇ ਲਈ ਜਲਦ ਤੋਂ ਜਲਦ ਓ ਪੋਜ਼ੀਟਿਵ ਬਲੱਡ ਦੀ ਜ਼ਰੂਰਤ ਹੈ ਤੇ ਹਸਪਤਾਲ ਵਿੱਚ ਉਸ ਦਾ ਸਟਾਕ ਖਤਮ ਹੋ ਚੁੱਕਿਆ ਹੈ। ਉਸ ਸਮੇਂ ਵਿਸ਼ਵ ਕਹਿੰਦਾ, ਤਾਂ ਫਿਰ ਪਰੇਸ਼ਾਨੀ ਕੀ ਹੈ? ਮੇਰਾ ਬੱਚਾ, ਮੇਰਾ ਵੀ ਬਲੱਡ ਗਰੁੱਪ ਵੀ ਓ ਪੋਜ਼ੀਟਿਵ ਹੀ ਹੈ। ਤੁਸੀਂ ਜਲਦੀ ਨਾਲ ਮੇਰਾ ਬਲੱਡ ਲੈ ਕੇ ਉਸ ਨੂੰ ਚੜਾਉਣ ਦਾ ਇੰਤਜ਼ਾਮ ਕਰੋ। ਜਦੋਂ ਵਿਸ਼ਵ ਬਲੱਡ ਡੋਨੇਟ ਕਰਕੇ ਕੈਬਨ ਤੋਂ ਬਾਹਰ ਨਿਕਲਿਆ ਤਾਂ ਸਰੀਰ ਤੇ ਹੱਥਾਂ ਵਿੱਚ ਨਵਜਾਤ ਬੱਚੇ ਨੂੰ ਦੇਖ ਕੇ ਉਸ ਦਾ ਦਿਲ ਦੁੱਖ ਨਾਲ ਭਰ ਗਿਆ। ਸਰਬਜੀਤ ਨੇ ਕਿਹਾ ਕਿ ਤੁਸੀਂ ਇਸ ਨੂੰ ਆਪਣੀ ਗੋਦ ਵਿੱਚ ਨਹੀਂ ਲਓਗੇ? ਉਸਨੇ ਛੋਟੇ ਜਿਹੇ ਬੱਚੇ ਨੂੰ ਆਪਣੇ ਹੱਥਾਂ ਵਿੱਚ ਉਠਾਇਆ ਤੇ ਹੰਝੂਆਂ ਭਰੀਆਂ ਅੱਖਾਂ ਨਾਲ ਉਸ ਨੂੰ ਦੇਖਣ ਲੱਗਿਆ। ਕੁਝ ਸਮੇਂ ਉਸ ਨੂੰ ਲਗਾਤਾਰ ਇਸ ਤਰ੍ਹਾਂ ਹੀ ਦੇਖਦਾ ਰਿਹਾ। ਥੋੜ੍ਹੀ ਦੇਰ ਬਾਅਦ ਜਦੋਂ ਉਹਨਾਂ ਨੂੰ ਮਨਜੀਤ ਕੌਰ ਨਾਲ ਮਿਲਣ ਦੀ ਇਜਾਜ਼ਤ ਮਿਲੀ ਤਾਂ ਸਰਬਜੀਤ ਤੇ ਵਿਸ਼ਵ ਮਾਂ ਨਾਲ ਮਿਲਣ ਦੇ ਲਈ ਗਏ। ਛੋਟਾ ਜਿਹਾ ਬੱਚਾ ਵਿਸ਼ਵ ਦੇ ਹੱਥਾਂ ਵਿੱਚ ਸੀ। ਵਿਸ਼ਵ ਨੂੰ ਦੇਖਦੇ ਹੀ ਮਨਜੀਤ ਕੌਰ ਦੇ ਚਿਹਰੇ ਤੇ ਇੱਕ ਮੁਸਕਾਨ ਤੇ ਤਸੱਲੀ ਆ ਗਈ, ਪਰ ਵਿਸ਼ਵ ਆਪਣੀ ਮਾਂ ਨੂੰ ਦੇਖਦੇ ਹੀ ਉੱਚੀ ਉੱਚੀ ਰੋ ਪਿਆ। ਆਤਮ ਗਲਾਨੀ ਦੇ ਨਾਲ ਭਰੇ ਸੁਰ ਵਿੱਚ ਬੋਲਿਆ, ਮੰਮੀ, ਮੈਨੂੰ ਮਾਫ ਕਰ ਦਿਓ। ਮਨਜੀਤ ਕੌਰ ਨੇ ਬੜੇ ਪਿਆਰ ਨਾਲ ਕਿਹਾ, ਬੇਵਕੂਫ ਲੜਕੇ, ਰੋ ਨਾ, ਮੈਂ ਤੈਨੂੰ ਹਮੇਸ਼ਾ ਹੱਸਦੇ ਹੋਏ ਦੇਖਣਾ ਚਾਹੁੰਦੀ ਹਾਂ। ਫਿਰ ਇਸ਼ਾਰੇ ਦੇ ਨਾਲ ਵਿਸ਼ਵ ਤੇ ਸਰਬਜੀਤ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ। ਫਿਰ ਛੋਟੇ ਜਿਹੇ ਕਾਕੇ ਨੂੰ ਚੁੰਮਿਆ ਤੇ ਜਿਵੇਂ ਤੇ ਵਿਸ਼ਵ ਨੂੰ ਕਹਿੰਦੀ, ਮੇਰੀ ਵਜ੍ਹਾ ਕਰਕੇ ਤੂੰ ਆਪਣਾ ਸਨਮਾਨ ਖੋਇਆ, ਤੇਰਾ ਗੁੱਸਾ ਮੇਰੇ ਤੇ ਹੈ, ਪਰ ਇਹ ਮਾਸੂਮ ਬੱਚਾ ਤੇਰਾ ਆਪਣਾ ਹੀ ਹੈ। ਇਸ ਨਾਲ ਕਦੇ ਈਰਖਾ ਨਾ ਕਰਨਾ। ਮੈਂ ਇਸ ਨੂੰ ਤੇਰੇ ਕੋਲ ਛੱਡ ਕੇ ਜਾ ਰਹੀ ਹਾਂ। ਇਸ ਦਾ ਧਿਆਨ ਰੱਖਣਾ, ਲਾਪਰਵਾਹੀ ਨਾ ਕਰਨਾ, ਨਹੀਂ ਤਾਂ ਮੈਨੂੰ ਸ਼ਾਂਤੀ ਨਹੀਂ ਮਿਲੇਗੀ। ਮਾਂ ਦੀ ਇਹ ਗੱਲ ਸੁਣ ਕੇ ਵਿਸ਼ਵ ਦਾ ਸੀਨਾ ਕੰਬ ਗਿਆ। ਸਰਬਜੀਤ, ਮਾਂ ਇਹ ਕੀ ਕਹਿ ਰਹੀ ਹੈ? ਉਹ ਆਪਾਂ ਨੂੰ ਛੱਡ ਕੇ ਜਾਏਗੀ? ਮੰਮੀ, ਇਸ ਬੱਚੇ ਦਾ ਮੈਂ ਆਪਣੀ ਜਾਨ ਤੋਂ ਵੀ ਜ਼ਿਆਦਾ ਖਿਆਲ ਰੱਖਾਂਗਾ, ਪਰ ਤੁਸੀਂ ਚਿੰਤਾ ਨਾ ਕਰੋ, ਹੁਣ ਇਹ ਤੁਹਾਡਾ ਨਹੀਂ ਮੇਰਾ ਬੇਟਾ ਹੈ। ਪਰ ਤੁਸੀਂ ਸਾਨੂੰ ਛੱਡ ਕੇ ਜਾਣ ਦੀ ਗੱਲ ਨਹੀਂ ਕਰੋਗੇ, ਸਮਝੇ ਤੁਸੀਂ? ਉਧਰ ਬਾਹਰ ਕੁਰਸੀ ਤੇ ਬੈਠੇ ਬਲਕਾਰ ਸਿੰਘ ਜੀ ਖੁਦ ਨੂੰ ਲਾਚਾਰ ਮਹਿਸੂਸ ਕਰ ਰਹੇ ਸੀ ਤੇ ਨਵਨੀਤ ਉਹਨਾਂ ਨੂੰ ਸਹਾਰਾ ਦੇ ਰਹੀ ਸੀ। ਤਾਂ ਵਿਸ਼ਵ ਪਾਗਲਾਂ ਦੀ ਤਰ੍ਹਾਂ ਅੰਦਰੋਂ ਬਾਹਰ ਭੱਜਿਆ ਹੋਇਆ ਆਇਆ। ਬਲਕਾਰ ਸਿੰਘ ਨੇ ਉਸ ਨੂੰ ਪਿੱਛੋਂ ਬੁਲਾਇਆ, ਪਰ ਉਸਨੇ ਨਹੀਂ ਸੁਣਿਆ। ਕੁਝ ਹੀ ਪਲਾਂ ਵਿੱਚ ਇੱਕ ਡਾਕਟਰ ਦੇ ਨਾਲ ਆਇਆ। ਸਾਰੇ ਉਸ ਦੇ ਪਿੱਛੇ-ਪਿੱਛੇ ਗਏ। ਡਾਕਟਰ ਨੇ ਮਨਜੀਤ ਕੌਰ ਨੂੰ ਚੈੱਕ ਕੀਤਾ ਤੇ ਫਿਰ ਗਹਿਰਾ ਸਾਹ ਲੈਂਦੇ ਹੋਏ ਕਿਹਾ ਕਿ ਮਨਜੀਤ ਕੌਰ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਵਿਸ਼ਵ ਆਪਣੀ ਮਾਂ ਦੇ ਕੋਲ ਫਰਸ਼ ਤੇ ਗੋਡਿਆਂ ਦੇ ਬਲ ਬੈਠ ਗਿਆ ਤੇ ਆਪਣੀ ਮਾਂ ਦੇ ਦੋਨੇ ਪੈਰਾਂ ਨੂੰ ਹੱਥ ਵਿੱਚ ਫੜ ਕੇ ਚੁੰਮਣ ਲੱਗਿਆ ਤੇ ਉੱਚੀ ਉੱਚੀ ਕਹਿਣ ਲੱਗਿਆ, ਮੈਨੂੰ ਮਾਫ ਕਰ ਦੇ ਮਾਂ, ਮੈਂ ਤੈਨੂੰ ਫਿਰ ਕਦੇ ਦੁੱਖ ਨਹੀਂ ਦਿਆਂਗਾ। ਤੂੰ ਇਸ ਤਰ੍ਹਾਂ ਮੈਨੂੰ ਛੱਡ ਕੇ ਨਾ ਜਾ।
ਮਾਂ। ਦੋਸਤੋ, ਕਿੰਨੀ ਅਜੀਬ ਗੱਲ ਹੈ ਨਾ, ਜਦੋਂ ਕੋਈ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤਾਂ ਅਸੀਂ ਉਸਦੇ ਪਿਆਰ ਨੂੰ ਸਮਝ ਨਹੀਂ ਪਾਉਂਦੇ, ਉਸ ਨੂੰ ਗਲਤ ਸਮਝਦੇ ਹਾਂ। ਪਰ ਜਦੋਂ ਉਹੀ ਬੰਦਾ ਆਪਣੇ ਕੋਲੋਂ ਦੂਰ ਚਲਾ ਜਾਂਦਾ ਹੈ ਤਾਂ ਅਸੀਂ ਉਸਦੇ ਪਿਆਰ ਦੀ ਗਹਿਰਾਈ ਨੂੰ ਸਮਝ ਪਾਉਂਦੇ ਹਾਂ। ਅੰਤ ਵਿੱਚ ਮਨਜੀਤ ਕੌਰ ਮੌਤ ਨਾਲ ਜ਼ਰੂਰ ਹਾਰ ਗਈ ਸੀ, ਪਰ ਉਸਦਾ ਪਿਆਰ ਜਿੱਤ ਗਿਆ। ਦੋਸਤੋ, ਤੁਹਾਨੂੰ ਅੱਜ ਦੀ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।